ਮੈਨੂੰ ਲੱਗਦਾ ਮਾਨ ਸਾਹਿਬ ਵਾਪਸ ਆ ਗਏ ਨੇ ਉੱਧਰੋਂ ਦਿੱਲੀ ਵਾਲੇ ਪਾਸੇ ਪ੍ਰਚਾਰ ਪ੍ਰਚੂਰ ਕਰਕੇ, ਤੇ ਆਉਂਦੇ ਆਉਂਦੇ ਕਹਿੰਦੇ ਇੱਕ ਪੰਪ ਤੇ ਰੁਕ ਗਏ ਤੇ ਪੰਪ ਵਾਲਿਆਂ ਨੂੰ ਭਾਜੜਾਂ ਪਾਈਆਂ ਹੋਈਆਂ ਉਹਨਾਂ ਨੇ। ਚਲੋ ਮੈਨੂੰ ਤਾਂ ਖੈਰ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਨੇ ਕਿਤੇ ਨਿਗਾਹ ਮਾਰੀ, ਨਿਗਾਹ ਮਾਰੀ ਤੇ ਕਿਤੇ ਐਕਸ਼ਨ ਕਰਿਆ, ਹੈ ਨਾ, ਭਾਵੇਂ ਉਹ ਚਲੋ ਪਖਾਨਿਆਂ ਨੂੰ ਲੈ ਕੇ ਹੀ ਸੀ, ਖੈਰ ਜ਼ਰੂਰੀ ਸੀ। ਤੇ ਕਿਵੇਂ ਵੇਖ ਰਹੇ ਹੋ ਹੁਣ ਮਾਨ ਸਾਹਿਬ ਦਾ ਐਕਸ਼ਨ?
ਨਹੀਂ ਨਹੀਂ, ਇਹ ਠੀਕ ਆ, ਇਹ ਠੀਕ ਆ।
ਥੋੜ੍ਹਾ ਚੰਗੀ ਗੱਲ ਕੀਤੀ ਮੈਨੂੰ ਲੱਗਿਆ।
ਇਹ ਗੱਲਾਂ ਦੇਖੋ, ਕਿਸੇ ਵਾਸਤੇ ਇਹ ਇੱਕ ਕਹਿ ਲਓ ਕਿ ਵਿਅੰਗ ਦਾ ਵਿਸ਼ਾ ਹੋ ਸਕਦਾ ਕਿ ਮੁੱਖ ਮੰਤਰੀ ਦਾ ਹੁਣ ਹੋਰ ਤੱਕ ਤੇ ਜ਼ੋਰ ਨਹੀਂ ਚੱਲਿਆ ਤੇ ਉਹਨਾਂ ਨੇ ਪੈਟਰੋਲ ਪੰਪ ਤੇ ਜਿਹੜੇ ਪਖਾਨੇ ਆ, ਟਾਇਲਟ ਹੈ, ਇਹ ਚੈੱਕ ਕਰ ਦਿੱਤੇ ਤੇ ਖੁਲਵਾ ਦਿੱਤੇ।
ਹੂੰ। ਜੀ। ਹੂੰ ਹੂੰ। ਜੀ ਜੀ ਜੀ। ਹੂੰ।
ਸਰ, ਇਹ ਗੱਲਾਂ ਵੱਡੀਆਂ ਹੁੰਦੀਆਂ ਨੇ,
ਬਿਲਕੁਲ ਜ਼ਰੂਰੀ ਵੀ ਹੁੰਦੀਆਂ ਨੇ, ਵੱਡੀਆਂ ਹੁੰਦੀਆਂ।
ਕਿਉਂਕਿ ਦੇਖੋ ਚੀਜ਼ ਕੀ ਹੈ, ਮੈਂ ਹਮੇਸ਼ਾ ਕਹਿੰਦਾ ਕਿ ਜਿਹੜਾ ਤੁਹਾਡਾ ਸਰਵਿਸ ਪ੍ਰੋਵਾਈਡਰ ਹੈ ਨਾ, ਉਹ ਤੁਹਾਡੇ ਤੇ ਕੋਈ ਅਹਿਸਾਨ ਨਹੀਂ ਕਰ ਰਿਹਾ, ਉਹ ਤੁਹਾਡੇ ਤੋਂ ਪੈਸੇ ਲੈ ਰਿਹਾ ਜਾਂ ਗਵਰਨਮੈਂਟ ਤੋਂ ਕਮਾਈ ਕਰ ਰਿਹਾ, ਬਦਲੇ ਦੇ ਵਿੱਚ ਸਾਨੂੰ ਉਹ ਸਰਵਿਸ ਦੇ ਰਿਹਾ।
ਜੀ। ਹੂੰ। ਹੂੰ। ਦੇ ਰਿਹਾ, ਬਿਲਕੁਲ।
ਤਾਂ ਜਿਹੜੀ ਸਰਵਿਸ ਤੈਅ ਆ ਕਿ ਆਹ ਤੁਸੀਂ ਦੇਣੀ ਹੈ, ਤਾਂ ਉਹਦੇ ਵਿੱਚ ਜੇ ਉਹ ਕੁਤਾਹੀ ਕਰਦਾ ਤੇ ਕਿਤੇ ਨਾ ਕਿਤੇ ਸਾਡਾ ਬੋਲਣਾ ਬਣਦਾ ਹੈ।
ਹੂੰ। ਹੂੰ, ਬੇਸ਼ੱਕ।
ਤਾਂ ਇਹਨਾਂ ਨੇ ਚੰਗਾ ਕੰਮ ਕੀਤਾ ਕਿ ਫਿਰ ਅਚਾਨਕ ਜਦੋਂ ਦੇਖਿਆ ਕਿ ਉਹ ਇਹਨਾਂ ਦੇ ਗਨਮੈਨਾਂ ਨੇ ਚੈੱਕ ਕੀਤਾ ਹੋਵੇਗਾ, ਉਹ ਇੱਕ ਤੇ ਸ਼ਾਇਦ ਗੰਦਾ ਸੀਗਾ, ਇੱਕ ਸ਼ਾਇਦ ਬੰਦ ਮਿਲਿਆ।
ਹੂੰ। ਹੂੰ। ਜੀ। ਹਾਂ, ਲੌਕ ਹੀ ਪਿਆ ਸੀ ਕਹਿੰਦੇ।
ਤੇ ਜਿਹੜਾ ਕੋਈ ਵੀ ਸਰ ਇਸ ਤਰ੍ਹਾਂ ਦਾ ਪੈਟਰੋਲ ਪੰਪ ਹੈ ਨਾ, ਉਹਦੇ ਤੇ ਕਈ ਚੀਜ਼ਾਂ ਜਿਹੜੀਆਂ ਉਹ ਜ਼ਰੂਰੀ ਨੇ, ਜਿਵੇਂ ਹਵਾ ਭਰਨੀ ਆ,
ਹੂੰ। ਜੀ। ਹੂੰ ਹੂੰ। ਤੇ ਮੋਸਟਲੀ ਉਹ ਵੀ ਸਾਰੇ ਕਿਤੇ ਬੰਦ ਹੀ ਕੰਮ ਹੁੰਦਾ।
ਤੇ ਇਸ ਤੋਂ ਇਲਾਵਾ ਵਾਸ਼ਰੂਮ, ਇਹ ਹੋਣੇ ਜ਼ਰੂਰੀ ਚਾਲੂ ਹਾਲਤ ਦੇ ਵਿੱਚ।
ਹੂੰ। ਪਾਣੀ, ਵਾਸ਼ਰੂਮ, ਇਹ ਜ਼ਰੂਰੀ ਚੀਜ਼ਾਂ, ਮੁੱਢਲੀਆਂ ਚੀਜ਼ਾਂ ਨੇ, ਦੋ ਚਾਰ ਚੀਜ਼ਾਂ ਜਿਹੜੀਆਂ।
ਹਾਂਜੀ ਹਾਂਜੀ ਹਾਂਜੀ।
ਜੀ।
ਤਾਂ ਮਤਲਬ ਕਿ ਇਹਨਾਂ ਨੇ ਫਿਰ ਉਹ ਸਾਰਾ ਕੁਝ ਜਿਹੜਾ ਚੈੱਕ ਕਰਵਾਇਆ ਕਿ ਸਾਰੇ ਚੈੱਕ, ਕਿਉਂਕਿ ਚਾਰ ਹਜ਼ਾਰ ਪੰਪ ਹੈ, ਅੱਜ ਮੈਂ ਟ੍ਰਿਬਿਊਨ 'ਚ ਪੜ੍ਹ ਰਿਹਾ ਸੀਗਾ ਜੀ, ਤੇ ਜਿਹਦੇ 'ਚ ਹਜ਼ਾਰ ਹਾਈਵੇ ਤੇ ਆ, ਯਾਨੀ ਚੌਥਾ ਹਿੱਸਾ ਹਾਈਵੇਜ਼ ਤੇ ਨੇ।
ਹੂੰ। ਹੂੰ। ਜੀ। ਹੂੰ ਹੂੰ।
ਤਾਂ ਉਹਨਾਂ ਨੇ ਜਦੋਂ ਚੈੱਕ ਕੀਤਾ ਤੇ ਦੋ ਸ਼ਾਇਦ ਇਦਾਂ ਦੇ ਪਾਏ ਗਏ ਬਾਅਦ ਦੇ ਵਿੱਚ, ਜਿਨ੍ਹਾਂ ਨੂੰ ਹੁਣ ਜੁਰਮਾਨਾ ਕਰਨਗੇ ਜਾਂ ਪਤਾ ਨਹੀਂ ਕੀ ਕਰਦੇ ਉਹਨਾਂ ਦਾ, ਯਾਨੀ ਉਹ ਮਾੜੀ ਹਾਲਤ 'ਚ ਪਾਏ ਗਏ ਜਾਂ ਬੰਦ ਪਾਏ ਗਏ।
ਹੂੰ।
ਦੋ ਦੋ ਦੇ ਖਿਲਾਫ ਐਕਸ਼ਨ ਵੀ ਹੋ ਗਿਆ।
ਜੀ। ਹੂੰ। ਜੀ ਜੀ।
ਹੁਣ ਉਹਦੇ ਤੇ ਜਿਹੜੀ ਇਹਨਾਂ ਦੀ ਐਸੋਸੀਏਸ਼ਨ ਹੈ, ਉਹ ਸਫਾਈ ਵੀ ਦੇ ਰਹੀ ਸੀ ਕਿ ਜੀ ਕਿਤੇ ਸਫਾਈ ਸਟਾਫ ਨਹੀਂ ਆਇਆ ਜਾਂ ਇੱਦਾਂ ਉੱਦਾਂ।
ਹੂੰ।
ਗੱਲ ਸਭ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਚਾਲੂ ਹਾਲਤ 'ਚ ਹੋਣੀਆਂ ਚਾਹੀਦੀਆਂ।
ਹੂੰ।
ਸਾਡੇ ਤੇ ਬੜੀ ਸਮੱਸਿਆ, ਵਾਸ਼ਰੂਮ ਹੁੰਦਾ ਨਹੀਂ, ਮੈਂ ਦੇਖਦਾ ਸੜਕਾਂ ਤੇ ਖਲੋਤੇ ਹੁੰਦੇ ਲੋਕੀ ਮਜਬੂਰੀ ਦੇ ਮਾਰੇ।
ਜੀ, ਬਿਲਕੁਲ।
ਕਿਉਂ? ਕਿਉਂਕਿ ਜਿਹੜਾ ਪੰਪ ਵਾਲਾ ਹੈ, ਹੁਣ ਜੇ ਤਾਂ ਤੁਸੀਂ ਤੇਲ ਪਾਓਗੇ ਤੇ ਤੁਹਾਨੂੰ ਇਜਾਜ਼ਤ ਦੇ ਦੇਗਾ ਵਾਸ਼ਰੂਮ ਦੀ ਵਰਤੋਂ ਦੀ, ਅਦਰਵਾਈਜ਼ ਉਹ ਤੁਹਾਨੂੰ ਖੜਨ ਨਹੀਂ ਦੇਗਾ।
ਹੂੰ। ਬਿਲਕੁਲ। ਹੂੰ।
ਕੁਝ ਤਾਂ ਚੰਗੇ ਹੁੰਦੇ ਨੇ, ਪਰ ਕਈ ਟੋਕ ਦਿੰਦੇ ਆ, ਹੋ ਸਕਦਾ ਟੋਕ ਦੇਣ।
ਜੀ ਜੀ। ਹੂੰ। ਜੈਂਟਸ ਦਾ ਫਿਰ ਵੀ ਚਲੋ ਸਾਰ ਲੈਂਦੇ ਆਪਣੇ ਬੰਦੇ, ਲੇਡੀਜ਼ ਦਾ ਉਦੋਂ ਵੀ ਔਖਾ ਹੋ ਜਾਂਦਾ ਕੰਮ।
ਹਾਂਜੀ, ਉਹੀ ਗੱਲ ਹੈ ਨਾ। ਦੂਜੀ ਚੀਜ਼ ਏਅਰ ਪ੍ਰੈਸ਼ਰ ਦੀ ਤੁਸੀਂ ਗੱਲ ਕੀਤੀ, ਮੋਸਟਲੀ ਇਹ ਪੰਪ ਨਹੀਂ ਆ ਜਿਹੜੇ ਅੰਬਾਨੀ ਹੋ ਰਹੀ ਹੈ, ਇਹ ਬੜੇ ਸ਼ੈਤਾਨ ਨੇ।
ਹੂੰ। ਜੀ, ਬਿਲਕੁਲ।
ਸ਼ੈਤਾਨ ਮਤਲਬ ਕਿ ਚਲਾਕ ਨੇ। ਇਹ ਇਸ ਤਰ੍ਹਾਂ ਦੀ ਸਰਵਿਸ ਨੂੰ ਟੁੱਟਣ ਨਹੀਂ ਦਿੰਦੇ ਛੇਤੀ।
ਹੂੰ, ਫੈਸਿਲਿਟੀਜ਼ ਦਿੰਦੇ ਲੋਕ ਜੁੜਦੇ ਆ।
ਇਹਨਾਂ ਦੇ ਉਹ ਖਰਾਬ ਹੋ ਜਾਏਗੀ ਨਾ ਮਸ਼ੀਨ, ਇਹ ਕੰਪਲੇਂਟ ਪਾਉਂਦੇ, ਨਾਲ ਦੀ ਨਾਲ ਉਹਨਾਂ ਦਾ ਬੰਦਾ ਆ ਜਾਊਗਾ, ਉਹ ਠੀਕ।
ਹੂੰ।
ਕਿਉਂਕਿ ਫਿਰ ਜਦੋਂ ਦੂਜੇ ਪੰਪਾਂ ਤੇ ਇਹ ਚੀਜ਼ ਨਹੀਂ ਹੈ ਤਾਂ ਕਿਸੇ ਨੇ ਫਿਰ ਉੱਥੇ ਹੀ ਜਾਣਾ ਕਿ ਹਾਂ ਯਾਰ ਨਾਲ ਹਵਾ ਚੈੱਕ ਕਰਾ ਲਾਂਗੇ, ਕਿਉਂਕਿ ਮਾਈਲੇਜ ਨਾਲ ਉਹਦਾ ਮਸਲਾ ਜੁੜਦਾ ਹੈ, ਨਾਲੇ ਤੇਲ ਪਵਾ ਲਾਂਗੇ, ਤਾਂ ਅਗਲੇ ਫਾਇਦੇ 'ਚ ਹੈ ਕਿ ਨਹੀਂ?
ਸਰਵਿਸ ਨਹੀਂ ਮਿਲੂਗੀ, ਅਗਲਾ ਜਾਊ। ਹੂੰ। ਪੈਂਦਾ ਬਿਲਕੁਲ। ਹੂੰ, ਬਿਲਕੁਲ ਬਿਲਕੁਲ, ਉਹ ਵੀ ਫਾਇਦਾ ਲੈ ਜਾਂਦੇ ਆ ਤੇ ਆਮ ਲੋਕਾਂ ਨੂੰ ਚੱਲ ਸਹੂਲਤ ਮਿਲ ਜਾਂਦੀ।
ਹਾਂਜੀ। ਦੂਜੀ ਗੱਲ ਇਹ ਆ ਕਿ ਇਹ ਚਲੋ ਇਹਨਾਂ ਨੇ ਅੱਛਾ ਕੀਤਾ। ਇਹ ਇੱਕ ਹੋਰ ਮੈਂ ਦੱਸਦਾ ਕਹਾਣੀ।
ਹੂੰ।
ਮੈਂ ਇੱਕ ਵਾਰੀ ਲੜ ਪਿਆ, ਅਸੀਂ ਮੁਹਾਲੀ ਤੋਂ ਨਿਕਲੇ ਸੀਗੇ ਮੇਰੇ ਰਿਸ਼ਤੇਦਾਰਾਂ ਤੋਂ। ਲੜਨ ਦਾ ਮਤਲਬ ਇਹ ਹੈ ਕਿ ਮੈਂ ਉੱਥੇ ਜੋ ਉਹਨਾਂ ਦਾ ਵਾਸ਼ਰੂਮ ਸੀਗਾ, ਅਸੀਂ ਤੇਲ ਭਰਵਾਇਆ, ਉਹ ਚਾਲੂ ਹਾਲਤ 'ਚ ਨਹੀਂ ਸੀਗਾ ਤੇ ਖਰਾਬ ਸੀਗਾ।
ਜੀ। ਹੂੰ। ਜੀ।
ਮੈਂ ਦੇਖਿਆ, ਮੈਂ ਕਿਹਾ ਜੀ ਤੁਸੀਂ ਆਪਦੇ ਸੇਲ ਅਫਸਰ ਦਾ ਨੰਬਰ ਦਿਓ ਮੈਨੂੰ, ਮੈਂ ਤੁਹਾਡੀ ਕੰਪਲੇਂਟ ਪਾਉਂਗਾ।
ਹੂੰ। ਬਿਲਕੁਲ।
ਚਲੋ ਕਾਫੀ ਗਰਮਾ ਗਰਮੀ ਹੋ ਗਈ, ਫਿਰ ਉਹਨਾਂ ਨੇ ਮਹਿਸੂਸ ਵੀ ਕੀਤਾ, ਪਰ ਉਹਨਾਂ ਨੇ ਇੱਕ ਹੋਰ ਪੱਖ ਦੱਸਿਆ। ਉਹ ਕਹਿੰਦੇ ਸਰ ਅਸੀਂ ਕੀ ਕਰੀਏ, ਲੋਕ ਯੂਜ਼ ਤੇ ਕਰਦੇ ਨੇ ਪਰ ਸਫਾਈ ਨਹੀਂ ਕਰਦੇ ਪ੍ਰੋਪਰ।
ਹੂੰ। ਜੀ। ਹੂੰ, ਇਹ ਵੀ ਪ੍ਰੋਬਲਮਸ ਹੋ ਜੀ।
ਅਸੀਂ ਗੰਦ ਪਾਉਣ 'ਚ ਤਾਂ ਮਾਹਰ ਆ, ਸਫਾਈ ਨਹੀਂ ਕਰਦੇ।
ਹੂੰ।
ਦੂਜੀ ਗੱਲ ਹੈ ਕਿ ਚੀਜ਼ਾਂ ਨੂੰ ਤੋੜਿਆ ਜਾਂਦਾ ਹੈ ਜੀ, ਘਰ ਦੀ ਵਰ ਚੀਜ਼ ਹੋਰ ਢੰਗ ਨਾਲ ਵਰਤੀ ਜਾਂਦੀ ਹੈ, ਇੱਥੇ ਜਨਤਕ ਤੌਰ ਤੇ ਚੀਜ਼ ਹੋਰ ਢੰਗ।
ਬਿਲਕੁਲ। ਹੂੰ ਜੀ, ਕੋਈ ਪਬਲਿਕ ਪ੍ਰਾਪਰਟੀ ਹੈ ਤਾਂ ਉਹਨੂੰ ਹੋਰ ਤਰੀਕੇ ਨਾਲ ਵਰਤਣਾ।
ਤਾਂ ਮੇਰੇ ਖਿਆਲ ਦੇ ਨਾਲ ਸਾਨੂੰ ਨਾ ਇਹ ਸਹੂਲਤਾਂ ਲੈਣੀਆਂ ਤੇ ਚਾਹੀਦੀਆਂ, ਪਰ ਅਸੀਂ ਵਰਤੋਂ ਕਿੱਦਾਂ ਕਰਨੀ ਸੁਚੱਜੇ ਢੰਗ ਨਾਲ।
ਜੀ।
ਸਰ ਮੈਂ ਦੇਖਦਾ ਪਖਾਨੇ, ਤੁਸੀਂ ਪੈਲਸ 'ਚ ਚਲੇ ਜਾਓ, ਉੱਥੇ ਗੰਦ ਪਾਇਆ ਹੁੰਦਾ।
ਹੂੰ।
ਗੰਦ ਅਸੀਂ ਡਟ ਕੇ ਪਾਉਣੇ ਆ ਕਿ ਬਈ ਯਾਰ ਉੱਥੇ ਜੇ ਅਸੀਂ ਚੰਗੇ ਉੱਥੇ ਖੜ੍ਹ ਕੇ ਰੁੱਕ ਕੇ ਆਪ ਜੋ ਅਸੀਂ ਗੰਦ ਪਾਇਆ ਉਹ ਤੇ ਸਾਫ਼ ਕਰ ਦਈਏ ਚੱਜ ਨਾਲ, ਕੋਈ ਦੂਸਰਾ ਵੀ ਆਏਗਾ ਯਾਰ।
ਹੂੰ। ਬਿਲਕੁਲ ਜੀ। ਹੂੰ।
ਤਾਂ ਮਤਲਬ ਕਿ ਕਿਤੇ ਵੀ ਚਲੇ ਜਾਓ ਸਾਡੇ ਬੰਦੇ, ਅੱਛਾ ਉਹ ਇਹ ਤਾਂ ਬੈਠੇ ਕੰਧਾਂ ਤੇ ਲਿਖ ਆਉਂਦੇ ਆ ਗੰਦ ਮੰਦ।
ਹਾਂ, ਬਿਲਕੁਲ।
ਉਹ ਇਹ ਸਾਨੂੰ ਵੀ ਕਿਤੇ ਨਾ ਕਿਤੇ ਨਾ ਥੋੜਾ ਸਿਆਣੇ ਹੋਣ ਦੀ ਜ਼ਰੂਰਤ ਹੈ।
ਹੂੰ ਹੂੰ ਹੂੰ।
ਬਾਕੀ ਇੱਕ ਚੀਜ਼ ਹੋਰ ਮੈਂ ਕਹਾਂਗਾ ਮਾਨ ਸਾਹਿਬ ਨੂੰ, ਚਲੋ ਇਹ ਠੀਕ ਹੈ, ਮੈਂ ਵੀ ਤੁਹਾਡੇ ਵਾਂਗ ਇਸ ਚੀਜ਼ ਤੇ ਠੀਕ ਹੈ ਖੁਸ਼ ਹਾਂ।
ਜੀ।
ਆ ਜਿਹੜੇ ਟੋਲ ਵਾਲੇ ਆ ਸਰ, ਇਹ ਬਹੁਤ ਕੁਝ ਦੇਣ ਲਈ ਪਾਬੰਦ ਹੁੰਦੇ ਆ, ਟੋ ਕਰਨ ਵਾਸਤੇ, ਮੈਡੀਕਲ ਸਹਾਇਤਾ ਦੇਣ ਵਾਸਤੇ।
ਹੂੰ। ਹੂੰ ਹੂੰ ਜੀ।
ਤੁਸੀਂ ਇਹ ਦੇਖੋ ਕਿ ਕਿਹੜੇ ਟੋਲ ਪਲਾਜ਼ੇ ਦਾ ਵਾਸ਼ਰੂਮ ਜਿਹੜਾ ਹੈ ਉਹ ਚਾਲੂ ਹਾਲਤ ਦੇ ਵਿੱਚ ਹੈ।
ਬਿਲਕੁਲ ਬਿਲਕੁਲ।
ਕੋਈ ਵਿਰਲਾ ਕੋਈ ਕਰਮ ਵਾਲਾ ਹੋਏਗਾ।
ਹੂੰ।
ਟੈਕਸ ਇਹ ਸਭ ਤੋਂ ਜ਼ਿਆਦਾ ਲੈ ਰਹੇ ਆ, ਇਹਨਾਂ ਦੀ ਕਮਾਈ ਤੇ ਮੈਨੂੰ ਲੱਗਦਾ ਪੈਟਰੋਲ ਪੰਪ ਵਾਲਿਆਂ ਨਾਲੋਂ ਵੀ ਜ਼ਿਆਦਾ ਹੈ, ਤੇ ਇਹ ਬਦਲੇ 'ਚ ਉਹ ਸਹੂਲਤਾਂ ਦੇ ਰਹੇ ਆ, ਇਹਦੀ ਵੀ ਚੈਕਿੰਗ ਕਰਾ ਕੇ ਦੇਖ ਲਓ, ਇਹ ਵੀ ਜ਼ਰੂਰੀ ਹੈ।
ਜੀ ਜੀ। ਹੂੰ, ਬਿਲਕੁਲ। ਹੂੰ। ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ ਹੈ ਜੀ। ਅ, ਮਿੱਤਰ ਇੱਕ ਕਹਿ ਰਹੇ ਸੀਗੇ ਕਿ ਇੱਕ ਨੂੰ ਵਾਰਨਿੰਗ ਦਿੱਤੀ ਹੈ, ਜਸਵੀਰ ਸਿੰਘ ਜੀ ਦੱਸ ਰਹੇ ਨੇ, ਤੇ ਇੱਕ ਨੂੰ ਪੈਂਤੀ ਹਜ਼ਾਰ ਰੁਪਏ ਜੁਰਮਾਨਾ ਲਾਇਆ। ਖੈਰ ਇਹ ਇਹ ਤਾਂ ਚਲੋ ਇੱਕ ਕਹਿਣ ਦਾ ਮਤਲਬ ਹੈ ਕਿ ਗੱਲ ਸਾਹਮਣੇ ਆ ਗਈ ਹੈ, ਇਹ ਜ਼ਰੂਰੀ ਹੋ ਗਿਆ।
ਚਲੋ ਇਹ ਹੈ ਕਿ ਇਹ ਨਾ ਟੋਲ ਪਲਾਜ਼ੇ ਵਾਲਿਆਂ ਨੂੰ ਵੀ ਇਹ ਜਿਹੜਾ ਨਾ ਸਕੰਜਾ ਕੱਸਣ ਦੀ ਜ਼ਰੂਰਤ ਹੈ।
ਜੀ।
ਇਹ ਇਹਨਾਂ ਦੇ ਵੀ ਵਾਸ਼ਰੂਮ ਜਿਹੜੇ ਬੰਦ ਕੀਤੇ ਇਹਨਾਂ ਨੇ, ਆਪਦੇ ਇਹਨਾਂ ਦੇ ਯੂਜ਼ ਕਰ ਲੈਂਦੇ, ਮੁੜ ਕੇ ਜਿੰਦਰਾ ਲਾ ਦਿੰਦੇ ਨੇ ਜਾਂ ਉਹ ਚਾਲੂ ਹਾਲਤ 'ਚ ਹੈ ਨਹੀਂਗੇ।
ਹੂੰ ਹੂੰ। ਹੂੰ ਹੂੰ।
ਤਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੇਣ ਵਾਸਤੇ ਪਾਬੰਦ ਨੇ, ਇਹਨਾਂ ਚੀਜ਼ਾਂ ਦੀ ਵੀ ਪ੍ਰੋਪਰ ਚੈਕਿੰਗ ਹੁੰਦੀ ਰਹਿਣੀ ਚਾਹੀਦੀ ਹੈ।
ਜੀ ਜੀ ਜੀ। ਬਿਲਕੁਲ ਬਿਲਕੁਲ ਜੀ। ਲੋੜਾਂ ਤੇ ਖੈਰ ਬਹੁਤ ਨੇ, ਮਾਨ ਸਾਹਿਬ ਵਾਸਤੇ ਵੀ ਅਜੇ ਬਹੁਤ ਮਸਲੇ ਨੇ, ਜੇ ਨਜ਼ਰ ਮਾਰਨ ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਕੰਮ ਕਰਨ ਦੀ ਲੋੜ ਹੈ।
ਜੀ।
ਖੈਰ ਮਿੰਟੂ ਜੀ, ਇੱਕ ਖਬਰ ਹੋਰ ਆਪਾਂ ਸਾਂਝੀ ਕਰੀ ਦਰਸ਼ਕਾਂ ਦੇ ਨਾਲ। ਕਹਿੰਦੇ ਕਿ ਆਪ ਨਾਲ ਜੁੜੀ ਹੋਈ ਬੀਬੀ ਅਨਮੋਲ ਗਗਨਮਾਨ, ਉਹਦੇ ਤੇ ਵੀ ਕੋਈ ਮੁਕੱਦਮਾ ਚੱਲਣਾ ਹੈ, ਕੋਈ ਦੋ ਹਜ਼ਾਰ ਇੱਕੀ ਦਾ ਮਸਲਾ ਹੈ, ਪੁਲਿਸ ਦੇ ਨਾਲ ਕੋਈ ਉਲਝਾ ਉਲਝੀ ਦਾ ਮਸਲਾ ਹੈ, ਕੋਈ ਕੀ ਮਸਲਾ ਹੈ ਉਹਨਾਂ ਦਾ?
ਮਸਲਾ ਇਹ ਹੈ ਕਿ ਇੱਕੀ 'ਚ ਇਹਨਾਂ ਨੇ ਕੋਈ ਪ੍ਰੋਟੈਸਟ ਕਰਨਾ ਸੀਗਾ, ਸ਼ਾਇਦ ਉਹ ਪ੍ਰੋਟੈਸਟ ਹੈ ਜਿਹਦੇ 'ਚ ਮੁੜ ਕੇ ਬੀਬੀ ਜੀ ਹਸਪਤਾਲ ਵੀ ਪਹੁੰਚੇ ਸੀਗੇ, ਜੇ ਮੈਂ ਨਹੀਂ ਭੁੱਲਦਾ।
ਹੂੰ ਹੂੰ ਜੀ।
ਤੇ ਉਹਦੇ 'ਚ ਇੱਕ ਹੋਰ ਸੱਜਣ ਹੈਗੇ ਨੇ ਇਹਨਾਂ ਦੇ, ਸੰਨੀ ਆਹਲੂਵਾਲੀਆ, ਸ਼ਾਇਦ ਇਸ ਵੇਲੇ ਉਹ ਸਹਿ ਇੰਚਾਰਜ ਨੇ ਚੰਡੀਗੜ੍ਹ ਦੇ, ਉਹ ਸਨ।
ਹੂੰ ਹੂੰ
ਤਾਂ ਉਹ ਪ੍ਰੋਟੈਸਟ ਦੇ ਵਿੱਚ ਕੀ ਆ ਕਿ ਹੁਣ ਜਿਹੜਾ ਮਤਲਬ ਕਿ ਚੰਡੀਗੜ੍ਹ ਏਰੀਆ ਤੁਹਾਨੂੰ ਪਤਾ ਉੱਥੇ ਆ ਅਕਸਰ ਅਜਿਹੇ ਪ੍ਰਦਰਸ਼ਨਾਂ ਨੂੰ ਰੋਕਣ ਵਾਸਤੇ ਜਿਵੇਂ ਚੁਤਾਲੀ ਲਾ ਦਿੰਦੇ ਨੇ, ਜਾਂ ਉਸ ਵੇਲੇ ਤੁਹਾਨੂੰ ਯਾਦ ਹੋਣਾ ਕਰੋਨਾ ਕਾਲ 'ਚ ਇੱਕ ਸੌ ਅਠਾਸੀ ਸ਼ਾਇਦ ਲਾਉਂਦੇ ਸੀਗੇ।
ਹੂੰ ਜੀ।
ਤਾਂ ਇਸ ਤਰ੍ਹਾਂ ਹੁੰਦਾ ਕਿ ਉਹ ਜੇ ਤੁਸੀਂ ਮਤਲਬ ਕਿ ਪਾਬੰਦੀ ਨੂੰ ਤੋੜਦੇ ਹੋ ਤਾਂ ਤੁਹਾਡੇ ਖਿਲਾਫ ਵੱਖ-ਵੱਖ ਧਾਰਾ ਲਾ ਕੇ ਤੇ ਮੁਕੱਦਮਾ ਦਰਜ ਹੋ ਜਾਂਦਾ।
ਹੂੰ ਜੀ ਜੀ।
ਇਹਨਾਂ ਤੇ ਉਦੋਂ ਦਾ ਮੁਕੱਦਮਾ ਦਰਜ ਹੋਇਆ ਸੀ, ਹੁਣ ਇਜਾਜ਼ਤ ਮਿਲ ਗਈ ਹੈ ਕਿ ਕੇਸ ਚਲਾਓ। ਕਿਉਂਕਿ ਦੇਖੋ ਜਿਹੜਾ ਕੋਈ ਮੰਤਰੀ ਹੁੰਦਾ ਜਾਂ ਵਿਧਾਇਕ ਹੁੰਦਾ, ਉਹਨਾਂ ਦੇ ਵਿਸ਼ੇਸ਼ ਅਧਿਕਾਰ ਹੁੰਦੇ ਆ ਨਾ, ਜਾਂ ਉਹਨਾਂ ਵਾਸਤੇ ਕੁਝ ਸ਼ਰਤਾਂ ਹੁੰਦੀਆਂ ਕਿ ਜੇ ਕੇਸ ਇਤਿਆਦਿਕ ਚਲਾਉਣਾ ਤਾਂ ਪਹਿਲਾਂ ਉਹਨਾਂ ਚੀਜ਼ਾਂ ਨੂੰ ਫੋਲੋ ਕੀਤਾ ਜਾਂਦਾ।
ਹੂੰ ਜੀ ਬਿਲਕੁਲ। ਹੂੰ ਕੁਝ ਸ਼ਰਤਾਂ ਰਾਖਵੀਆਂ ਹੁੰਦੀਆਂ। ਜੀ।
ਤਾਂ ਮਤਲਬ ਕਿ ਇਹਨਾਂ ਤੇ ਹੁਣ ਕੇਸ ਚੱਲੇਗਾ। ਇਹ ਬੀਬੀ ਵੀ ਉਹਨਾਂ ਲੀਡਰਾਂ 'ਚ ਸ਼ਾਮਲ ਹੋ ਗਏ ਆ ਜਿਨ੍ਹਾਂ ਦੀਆਂ ਤਰੀਕਾਂ ਪੈਂਦੀਆਂ ਤਰੀਕਾਂ ਕੇਸ ਹਾਈ ਕੋਰਟ ਚੱਲੇ, ਤਾਂ ਇਹਨਾਂ ਦੀਆਂ ਵੀ ਤਰੀਕਾਂ ਪੈਣਗੀਆਂ।
ਹੂੰ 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 ਜੀ।
ਗੱਲ ਇਹ ਆ ਕਿ ਇਹਨਾਂ ਦਾ ਤਾਂ ਵੈਸੇ ਹੀ ਮਾੜਾ ਟਾਈਮ ਚੱਲਦਾ ਹੈ।
ਹੂੰ ਹੂੰ ਜੀ।
ਮੰਤਰੀਸ਼ਿਪ ਗਈ, ਮੰਤਰੀ ਸਨ, ਐਮ ਐਸ ਪੀ ਚੁਟਕੀ ਚ ਦੇ ਨਾ ਹੋਈ, ਕਿੰਨੇ ਟਰੋਲ ਹੋਏ।
ਹੂੰ ਬਿਲਕੁਲ।
ਮਤਲਬ ਕਿ ਉਹ ਮੰਤਰੀ ਪੁਣਾ ਬਚਾਉਣ ਵਾਸਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਅੰਦਰ ਖਾਤੇ, ਨਹੀਂ ਉਹ ਮਤਲਬ ਕਿ ਇਹਨਾਂ ਦੇ ਯਤਨਾਂ ਨੂੰ ਬੂਰ ਪਿਆ।
ਕੋਸ਼ਿਸ਼ ਕੀਤੀ, ਬਿਲਕੁਲ, ਗੱਲ ਨਹੀਂ ਬਣੀ। ਹੂੰ
ਤਾਂ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਦੇ ਹਲਕੇ ਤੱਕ ਹੀ ਮਹਿਦੂਦ ਆ, ਉੱਥੇ ਵੀ ਕਈ ਕਿਸਮ ਦੇ ਚਰਚੇ ਨੇ।
ਹੂੰ ਹੂੰ ਜੀ।
ਤਾਂ ਇਧਰੋਂ ਕੇਸ ਵੀ ਚੱਲ ਪਏਗਾ, ਹੋਰ ਕੀ ਹੈ। ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ, ਕਹਿੰਦੇ ਕਿ।